ਇਸਨੇ ਆਪਣੇ ਜਿਹੜੇ ਘਰ ਦੀ ਚਾਰ ਦੀਵਾਰੀ ਦੇ ਅੰਦਰ ਕਿਆਰੀ 'ਚ ਜਿਹੜੇ ਅਫੀਮ ਦੇ ਜਿਹੜੇ ਡੋਡੇ ਬੀਜੇ ਹੋਏ ਹਨ, ਉਸ ਮੁਖਬਰੀ ਤੇ ਐਕਟ ਕਰਦੇ ਹੋਏ ਅਸੀਂ ਉੱਥੋਂ ਜਿਹੜੇ ਆ ਟੋਟਲ 92, 92 ਜਿਹੜੇ ਪੌਦੇ ਨੇ ਅਫੀਮ ਦੇ, ਜਿਨ੍ਹਾਂ 'ਚ ਟੋਟਲ 159 ਅਫੀਮ ਦੇ ਡੋਡੇ ਜਿਹੜੇ ਸੀਗੇ, ਉਹ ਬਰਾਮਦ ਕੀਤੇ ਨੇ ਤੇ ਉਸ ਤੇ ਮੁਕੱਦਮਾ ਦਰਜ ਕਰ ਦਿੱਤਾ ਗਿਆ।
ਘਰ ਦੇ ਵਿੱਚ ਬੰਦੇ ਨੇ ਲਗਾਏ ਹੋਏ ਸੀ 170 ਦੇ ਕਰੀਬ ਅਫੀਮ ਦੇ ਪੌਦੇ, ਫਿਰ ਪੁਲਿਸ ਨੇ ਘਰ ਦੇ ਵਿੱਚ ਮਾਰਿਆ ਛਾਪਾ। ਤੁਹਾਨੂੰ ਦੱਸ ਦੇ ਕਿ ਤਸਵੀਰਾਂ kharrar ਦੀਆਂ ਨੇ, ਜਿੱਥੇ kharrar ਦੇ ਵਿੱਚ ਇੱਕ ਬੰਦੇ ਨੇ ਘਰ ਦੇ ਵਿੱਚ 170 ਦੇ ਕਰੀਬ ਅਫੀਮ ਦੇ ਪੌਦੇ ਲਗਾਏ ਹੋਏ ਸੀ ਤੇ ਜਦੋਂ ਇਸ ਦੀ ਸੂਚਨਾ ਪੁਲਿਸ ਨੂੰ ਮਿਲੀ ਤਾਂ ਪੁਲਿਸ ਉਸ ਦੇ ਘਰ ਮੌਕੇ ਤੇ ਛਾਪਾ ਮਾਰਨ ਪਹੁੰਚ ਗਈ ਤੇ ਉਸ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਤੇ ਅੱਜ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ ਤੇ ਉਸਨੇ ਰਿਮਾਂਡ ਦੇ ਦੌਰਾਨ ਪੁੱਛਗਿੱਛ ਦੇ ਵਿੱਚ ਦੱਸਿਆ ਕਿ ਉਸਨੇ ਪੌਦੇ ਦੂਜੀ ਵਾਰ ਬੀਜੇ ਸੀ। ਤੁਹਾਨੂੰ ਦੱਸਦੇ ਕਿ ਇਸ ਤੋਂ ਪਹਿਲਾਂ ਵੀ ਪੁਲਿਸ ਨੇ ਇੱਕ ਬੰਦੇ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਨੇ ਘਰ ਦੇ ਵਿੱਚ ਅਫੀਮ ਦੀ ਖੇਤੀ ਲਗਾਈ ਹੋਈ ਸੀ ਤੇ ਹੁਣ ਇਸ ਬੰਦੇ ਨੇ ਘਰ ਦੇ ਵਿੱਚ 170 ਦੇ ਕਰੀਬ ਅਫੀਮ ਦੇ ਪੌਦੇ ਲਗਾਏ ਸੀ, ਜਿਸ ਨੂੰ ਪੁਲਿਸ ਨੇ ਹੁਣ ਗ੍ਰਿਫਤਾਰ ਕਰ ਲਿਆ।
ਸਾਨੂੰ ਜੀ ਮੁਖਬਰੀ ਮਿਲੀ ਸੀ ਕਿ ਇੱਕ ਕੁਲਵਿੰਦਰ ਸਿੰਘ ਨਾਮ ਦਾ ਵਿਅਕਤੀ ਹੈ ਜੋ ਮਦਨਹੇੜੀ ਪਿੰਡ ਦਾ ਰਹਿਣ ਵਾਲਾ, ਇਸਨੇ ਆਪਣੇ ਜਿਹੜੇ ਘਰ ਦੀ ਚਾਰ ਦੀਵਾਰੀ ਦੇ ਅੰਦਰ ਕਿਆਰੀ 'ਚ ਜਿਹੜੇ ਅਫੀਮ ਦੇ ਜਿਹੜੇ ਡੋਡੇ ਬੀਜੇ ਹੋਏ ਹਨ, ਉਸ ਮੁਖਬਰੀ ਤੇ ਐਕਟ ਕਰਦੇ ਹੋਏ ਅਸੀਂ ਉੱਥੋਂ ਜਿਹੜੇ ਆ ਟੋਟਲ 92, 92 ਜਿਹੜੇ ਪੌਦੇ ਨੇ ਅਫੀਮ ਦੇ, ਜਿਨ੍ਹਾਂ 'ਚ ਟੋਟਲ 159 ਅਫੀਮ ਦੇ ਡੋਡੇ ਜਿਹੜੇ ਸੀਗੇ, ਉਹ ਬਰਾਮਦ ਕੀਤੇ ਨੇ ਤੇ ਉਸ ਤੇ ਮੁਕੱਦਮਾ ਦਰਜ ਕਰ ਦਿੱਤਾ ਗਿਆ।
ਕਿੰਨੀ ਕੁ ਸਰ, ਇਹਦੇ 'ਚ weight ਕਿੰਨਾ ਕੁ ਹੈ?
ਟੋਟਲ 5 ਕਿਲੋ 150 ਗ੍ਰਾਮ ਦੇ ਕਰੀਬ weight ਹੈਗਾ ਜੀ।
ਸਰ, ਇਹ ਵੇਚਦਾ ਸੀ ਜਾਂ ਕੀ ਕਰਦਾ ਸੀ ਅੱਗੇ?
ਦੇਖੋ, ਮੁੱਢਲੀ ਪੁੱਛਗਿੱਛ ਤਾਂ ਇਹਨੇ ਇਹੀ ਦੱਸਿਆ ਕਿ ਇਹ ਆਪਣੀ ਸੈਲਫ ਕੰਜ਼ੰਪਸ਼ਨ ਲਈ ਯੂਜ਼ ਕਰ ਰਿਹਾ ਸੀਗਾ, ਪਰ ਅਸੀਂ ਇੱਕ ਵਾਰ ਇਹਦਾ ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ ਕਿ ਕੀ ਇਹ ਵਾਕਈ ਕੋਈ ਅੱਗੇ ਕਮਰਸ਼ੀਅਲ ਤੌਰ ਤੇ ਵੇਚਣ ਦੀ ਕੋਈ ਗਤੀਵਿਧੀ 'ਚ ਇਨਵੋਲਵ ਸੀ ਜਾਂ ਨਹੀਂ ਸੀ।
ਸਰ, ਕਿੰਨੇ ਕੁ ਟਾਈਮ ਤੋਂ ਕਰ ਰਿਹਾ ਸੀ ਜੀ?
ਇਹ ਜੀ ਮਤਲਬ ਸੈਕਿੰਡ ਟਾਈਮ ਦੇ ਕਰੀਬ ਇਹਨੇ ਜੋ ਦੱਸਿਆ ਹੈਗਾ ਕੀਤਾ ਸੀਗਾ, ਬਾਕੀ ਇਹਦੇ ਤੋਂ ਹੁਣ ਪੁੱਛਗਿੱਛ ਸਾਰੀ ਚੀਜ਼ ਸਾਹਮਣੇ ਆਊਗੀ।